ਮੋਹਾਲੀ ਦੇ ਵਿੱਚ ਲਗਾਤਾਰ ਗਮਾਡਾ ਵੱਲੋਂ ਵੱਡੀ ਕਾਰਵਾਈਆਂ ਕੀਤੀਆਂ ਜਾ ਰਹੀਆਂ, ਕਿਉਂਕਿ ਨਜਾਇਜ਼ ਉਸਾਰੀਆਂ ਤੋਂ ਜਿੱਥੇ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ, ਦੂਜੇ ਪਾਸੇ ਜਿਹੜੀ ਸੜਕ ਗਮਾਡਾ ਦੇ ਅਧੀਨ ਆਉਂਦੀ ਹੈ, ਉਹ ਸੜਕ ਦੇ ਉੱਤੇ ਵੀ ਅਗਰ ਕੋਈ ਬੰਦਾ ਸਮਾਨ ਰੱਖਦਾ ਹੈ, ਕਬਜ਼ਾ ਕਰਦਾ ਹੈ, ਤਾਂ ਉੱਥੇ ਵੀ ਲਗਾਤਾਰ ਜਿਹੜੀ ਗਮਾਡਾ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਤਸਵੀਰਾਂ ਦਿਖਾ ਦਿੰਦੇ ਹਾਂ। ਅੱਜ ਨਿਊ ਚੰਡੀਗੜ੍ਹ ਇਲਾਕੇ ਦੇ ਬੂਥਗੜ੍ਹ ਲਾਈਟ ਪੁਆਇੰਟ ਦੇ ਨਜ਼ਦੀਕ ਗਮਾਡਾ ਵੱਲੋਂ ਤੁਸੀਂ ਦੇਖੋ ਕਿ ਕਾਰਵਾਈ ਆਰੰਭ ਦਿੱਤੀ ਹੈ, ਜਿੱਥੇ ਕਿ ਗਮਾਡਾ ਦੀ ਜਿਹੜੀ ਇਹ ਜਗ੍ਹਾ ਸੀ, ਜਿੱਥੇ ਕਿ ਸੜਕ ਦੇ ਕਿਨਾਰੇ ਹੈ, ਬਿਲਕੁਲ ਇਹ ਸੜਕ ਦੇ ਕਿਨਾਰੇ ਗਮਾਡਾ ਹੁਣ ਆਪਣਾ ਕਬਜ਼ਾ ਕਰ ਰਹੀ ਹੈ, ਕਿਉਂਕਿ ਜਿਸ ਤਰੀਕੇ ਨਾਲ ਨਜਾਇਜ਼ ਕਬਜ਼ੇ ਲੋਕਾਂ ਵੱਲੋਂ ਕੀਤੇ ਹੋਏ ਸੀ, ਕਬਜ਼ੇ ਛੁਡਾ ਕੇ ਉਸ ਜਗ੍ਹਾ ਉੱਤੇ ਖੱਡਾ ਮਾਰਿਆ ਜਾ ਰਿਹਾ ਤਾਂ ਕਿ ਇਸ ਤੋਂ ਅੱਗੇ ਕੋਈ ਐਕਟੀਵਿਟੀ ਨਾ ਕਰ ਸਕੇ। ਇਸ ਨੂੰ ਲੈ ਕੇ ਮੌਕੇ ਤੇ ਜੇਈ ਸੰਘਰਸ਼ ਤੇ ਹੋਰ ਵੀ ਸੀਨੀਅਰ ਅਫਸਰ ਪਹੁੰਚੇ ਹੋਏ ਨੇ, ਤਾਂ ਇਸ ਨੂੰ ਲੈ ਕੇ ਗੱਲਬਾਤ ਅਸੀਂ ਕਰਾਂਗੇ। ਇੱਥੋਂ ਦੇ ਪਿੰਡ ਦੇ ਵਸਨੀਕ ਵੀ ਸਾਡੇ ਨਾਲ, ਸਰਪੰਚ ਸਾਹਿਬ ਵੀ ਨੇ, ਸਰਪੰਚ ਸਾਹਿਬ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦੀ ਕਾਰਵਾਈ ਹੋਈ ਹੈ। ਸਰਪੰਚ ਸਾਹਿਬ, ਜਿਹੜੀ ਇਹ ਕਾਰਵਾਈ ਹੋ ਰਹੀ ਹੈ ਗਮਾਡਾ ਵੱਲੋਂ, ਇਹਨੂੰ ਕਿਵੇਂ ਦੇਖਦੇ ਹੋ ਕਿ ਇਹ ਸਹੀ ਹੋ ਰਹੀ ਹੈ ਜਾਂ ਗਲਤ ਹੋ ਰਹੀ ਹੈ, ਕਿਵੇਂ?
ਨਹੀਂ, ਉਰੇ ਤਾਂ ਜੀ ਦੇਖੋ ਸ਼ਿਕਾਇਤ ਹੋਈ ਜਾਂਦੀ ਹੈ ਕੰਮ ਕਾਰ ਬਾਰੇ।
ਹਾਂ।
ਉਹਦੇ ਕਰਕੇ ਹੁਣ ਅਫਸਰ ਵੀ ਕਹਿ ਰਹੇ ਹੈ ਵੀ ਚਲੋ ਜੋ ਉਹਨਾਂ ਦੀ ਬਣਦੀ ਕਾਰਵਾਈ ਉਹਨਾਂ ਨੇ ਵੀ ਪੂਰੀ ਕਰਨੀ ਜੀ।
ਕੁਝ ਲੱਗਦਾ ਕਿ ਸਮਾਨ ਸਮੂਨ ਰੋਡ ਦੇ ਕਿਨਾਰੇ ਰੱਖਿਆ ਹੋਇਆ ਸੀ ਤਾਂ ਕਰਕੇ ਸ਼ਿਕਾਇਤਾਂ ਪਹੁੰਚੀਆਂ?
ਨਹੀਂ, ਸਮਾਨ ਨਹੀਂ, ਥੋੜ੍ਹੀ ਨਾ ਗੱਡੀਆਂ ਦੀ ਪ੍ਰੋਬਲਮ ਹੈ, ਗੱਡੀਆਂ ਸੜਕ ਤੇ ਖੜਦੀਆਂ। ਇਹ ਕਹਿੰਦੇ ਵੀ ਗੱਡੀਆਂ ਆਪਣੀ ਦੁਕਾਨ ਦੇ ਮੂਹਰੇ ਲਾਓ, ਵੀ ਰੋਡ ਦੇ ਉੱਤੇ ਨਹੀਂ ਚਾਹੀਦੀਆਂ। ਇਹ DSP ਦਫ਼ਤਰ ਤੱਕ ਵੀ ਚਲੋ ਇਹਦੀ ਰਿਪੋਰਟ ਹੋਈ ਵੀ, ਤਾਂ ਕਰਕੇ ਆਹੀ ਕਾਰਵਾਈ ਹੈ।
ਪਰ ਹੁਣ ਖੱਡੇ ਮਾਰ ਦਿੱਤੇ ਇਹਨਾਂ ਨੇ ਕਿ ਅੱਗੇ ਦੀ ਐਕਟੀਵਿਟੀ ਬੰਦ ਹੋ ਜਾਏਗੀ। ਤਾਂ ਇਹ ਜਿਹੜੀ ਜ਼ਮੀਨ ਹੈ, ਇਹ ਹੈ ਕਿਸ ਦੀ ਹੈ, ਇਹ ਵੀ ਥੋੜ੍ਹਾ ਦੱਸ ਦਿਓ।
ਇਹ ਜ਼ਮੀਨ ਆਪਣੇ ਪਿੰਡ ਵਾਸੀ ਦੀ ਹੋਈ।
ਪਿੰਡ ਵਾਸੀਆਂ ਦੀ।
ਹਾਂਜੀ, ਹਾਂ।
ਤੇ ਹੋਰ ਤਾਂ ਨਹੀਂ ਕਿਤੇ ਕਾਰਵਾਈ ਕਰ ਰਹੀ ਪਿੰਡ ਦੇ ਵਿੱਚ?
ਨਹੀਂ ਜੀ, ਹੋਰ ਕੋਈ ਕਾਰਵਾਈ ਨਹੀਂ ਹੈਗੀ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ JCB ਮਸ਼ੀਨਾਂ ਜਿਹੜੀਆਂ ਗਮਾਡਾ ਦੀ ਪਹੁੰਚੀਆਂ ਹੋਈਆਂ ਨੇ, ਜੇਈ ਸੰਘਰਸ਼ ਵੀ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਜਿਹੜੀਆਂ ਸ਼ਿਕਾਇਤਾਂ ਕਿਸ ਤਰੀਕੇ ਦੀਆਂ ਪਹੁੰਚੀਆਂ ਹੋਈਆਂ ਨੇ। ਜੇਈ ਜੀ, ਜਿਸ ਤਰੀਕੇ ਨਾਲ ਲਗਾਤਾਰ ਤੁਸੀਂ ਕਾਰਵਾਈ ਕਰ ਰਹੇ ਹੋ, ਪਿੱਛੇ ਵੀ ਕਰਕੇ ਗਏ ਹੋ ਕਾਰਵਾਈ, ਕੱਲ੍ਹ ਪਰਸੋਂ ਵੀ ਬਹੁਤ ਕੀਤੀ ਹੈ, ਫਾਰਮ ਹਾਊਸ ਸੀਲ ਕੀਤੇ ਜਾ ਰਹੇ, ਫਾਰਮ ਢਾਏ ਵੀ ਜਾ ਰਹੇ ਨੇ, ਤਾਂ ਅੱਜ ਵੀ ਤੁਸੀਂ ਪਹੁੰਚੇ ਹੋ, ਤਾਂ ਕਿਸ ਤਰੀਕੇ ਸ਼ਿਕਾਇਤਾਂ ਇਹਨਾਂ ਦੀ ਮਿਲੀਆਂ ਸੀ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਾਡੇ ਅਫਸਰਾਂ ਨੂੰ ਸ਼ਿਕਾਇਤ ਆਈ ਸੀ ਬੂਥਗੜ੍ਹ ਫਰਨੀਚਰ ਮਾਰਕੀਟ ਤੇ ਇੱਕ ਪਿੱਛੇ ਸਟਰਕਚਰ ਬਣ ਰਿਹਾ ਸੀ, ਉਹ ਆਪਾਂ ਤੋੜਿਆ ਏ। ਤੇ ਇੱਥੇ ਇਹਨਾਂ ਦੇ ਰੋਡ ਦੀ ਐਕਸੈਸ ਬੰਦ ਕਰ ਰਹੇ ਹਾਂ ਤੇ ਇਹ ਸਟਰਕਚਰ ਵੀ ਤੋੜਨ ਦੀ ਕੋਸ਼ਿਸ਼ ਕਰਾਂਗੇ ਆਪਾਂ।
ਇਹ ਰੋਡ ਦੀ ਜਗ੍ਹਾ ਜਿਹੜੀ ਤੁਸੀਂ ਕਵਰ ਕਰ ਰਹੇ ਹੋ?
ਇਹ ਰੋਡ ਦੇ ਨਾਲ ਲੱਗਦੀ ਹੈ, ਰੋਡ ਤੇ ਹੌਲੀ ਹੌਲੀ ਕਰਦੇ ਇੱਧਰ ਨੂੰ ਕਬਜ਼ਾ ਕਰ ਲੈਣਗੇ ਜੀ, ਇਹਦੇ ਕਰਕੇ ਆਪਾਂ ਰੋਡ ਕਲੀਅਰ ਕਰਾ ਰਹੇ ਹਾਂ ਜੀ।
ਸੀਨੀਅਰ ਅਫਸਰਾਂ ਦੇ ਕੋਲ ਸ਼ਿਕਾਇਤਾਂ ਤਾਂ ਹੁਣ ਲਗਾਤਾਰ ਕਾਰਵਾਈਆਂ ਇਸ ਤਰੀਕੇ ਨਾਲ ਕੀਤੀਆਂ ਜਾ ਰਹੀਆਂ ਨੇ ਇਲਾਕੇ ਤੇ ਜਿਹੜੇ ਪਹਾੜ ਵਾਲੇ ਪਾਸੇ ਜਿਹੜੇ ਫਾਰਮ ਹਾਊਸ ਬਣੇ ਹੋਏ, ਤੁਸੀਂ ਕਾਫੀ ਸੀਲ ਵੀ ਕੀਤੇ ਨੇ, ਉਹਨਾਂ ਦੇ ਵੀ ਹੋ ਰਹੀ ਹੈ?
ਹਾਂਜੀ, ਹਾਂਜੀ ਜੀ। ਇਹ ਲਗਾਤਾਰ ਚੱਲਦੀ ਰਹਿਣੀ ਹੈ ਜੀ। ਉਹਨਾਂ ਦਾ ਵੀ ਔਨ the ਵੇ ਆ ਪ੍ਰੋਸੈਸ, ਉਹਨਾਂ ਦੇ ਵੀ ਕਾਰਵਾਈ ਚੱਲ ਰਹੀ ਹੈ।
ਜਿਹੜੇ ਕੋਈ ਪ੍ਰਾਪਰਟੀ ਡੀਲਰ ਜਿਹੜੀਆਂ ਵਾਹੀਯੋਗ ਜ਼ਮੀਨਾਂ ਨੇ, ਉਹਨਾਂ ਦੇ ਵਿੱਚ ਪਲਾਟ ਬਣਾ ਕੇ ਵੇਚ ਰਹੇ ਨੇ ਭੋਲੇ ਭਾਲੇ ਲੋਕਾਂ ਨੂੰ, ਉਹਨਾਂ ਦੇ ਉੱਤੇ ਵੀ ਕਾਰਵਾਈ?
ਸਾਰਿਆਂ ਦੇ ਖਿਲਾਫ ਕਾਰਵਾਈ ਆਲਰੇਡੀ ਚੱਲ ਰਹੀ ਹੈ ਜੀ। ਮਿਰਜ਼ਾਪੁਰ ਹੋ ਗਿਆ ਜਾਂ ਆਪਣਾ ਸਿਉਂਖ ਪੜਸ਼ ਜਾਂ ਉੱਧਰ ਕਰੋਰਾ ਨਾਡਾ ਹੋ ਗਿਆ, ਸਾਰੇ ਕਿਤੇ ਸਭ ਦੀ ਕਾਰਵਾਈ ਚੱਲ ਰਹੀ ਹੈ।
ਕਿਸੇ ਨਾਲ ਕੋਈ ਵਿਤਕਰਾ ਨਹੀਂ, ਭਾਵੇਂ ਕੋਈ ਵੱਡਾ ਹੋਵੇ, ਛੋਟਾ ਹੋਵੇ।
ਵੱਡਾ ਹੋਵੇ, ਛੋਟਾ ਹੋਵੇ, ਜੋ ਮਰਜ਼ੀ ਹੋਵੇ, ਸਾਰਿਆਂ ਨਾਲ ਇੱਕ ਬਰਾਬਰ ਦਾ ਕੰਮ ਹੋਵੇ।
ਪਿੱਛੇ ਜੀ ਲੋਕ ਇਲਜ਼ਾਮ ਕਹਿੰਦੇ ਕਿ ਜਿਹੜਾ ਪੈਸੇ ਦਿੰਦਾ ਉਹਦੇ ਨਾਲ ਬਖਸ਼ ਦਿੰਦੇ।
ਇਲਜ਼ਾਮ ਲਾਣਾ ਹੈ ਜੀ, ਲੋਕਾਂ ਦਾ ਕੰਮ, ਜਿਹੜਾ ਬੰਦਾ ਕੰਮ ਕਰਦਾ ਉਹਦੇ ਇਲਜ਼ਾਮ ਤਾਂ ਲੱਗਣਗੇ। ਹਾਂਜੀ, ਉਹ ਮੈਂ ਆਵਾਂ, ਮੇਰੀ ਜਗ੍ਹਾ ਕੋਈ ਹੋਰ ਆ ਜੇ, ਉਹਦੇ ਲੱਗ ਜਾਣਗੇ।
ਬਿਲਕੁਲ, ਬਿਲਕੁਲ।
ਹਾਂਜੀ।
ਇਹ ਦੇਖੋ ਕਿ ਆ ਜੇਈ ਸੀ ਸੰਘਰਸ਼ ਜਿਨ੍ਹਾਂ ਵੱਲੋਂ, ਹਾਂਜੀ।
ਐਂ ਦੱਸੋ, ਜਿਹੜਾ ਠੇਕੇ ਦੇ ਨਾਲ ਬਣੀ ਹੋਈ ਹੈ ਬਿਲਡਿੰਗ, ਉਹ ਕਿਵੇਂ ਬਣ ਗਈ? ਜੇ ਸਾਨੂੰ ਰੋਕਦੇ ਤਾਂ ਉਹ ਵੀ ਬਣੀ ਹੋਈ ਹੈ।
ਉਹ ਵੀ ਗਲਤ ਬਣੀ ਹੋਈ ਹੈ।
ਹਾਂ, ਫਿਰ ਉਹ ਦੱਸੋ।
ਜੇਈ ਸਾਹਿਬ, ਉਹ ਵੀ ਗਲਤ ਹੈ ਠੇਕੇ ਵਾਲੀ?
ਠੇਕੇ ਦੇ ਨਾਲ ਜਿਹੜਾ ਬਣਿਆ ਹੋਇਆ।
ਬਿਨਾਂ ਪਰਮਿਸ਼ਨ ਤੋਂ, ਜੇ ਕਿਸੇ ਕੋਲ ਪਰਮਿਸ਼ਨ ਨਹੀਂ ਹੈਗੀ, ਉਹ ਸਾਰੀਆਂ ਗਲਤ ਨੇ।
ਸਾਰੀਆਂ ਗਲਤ। ਉਹ ਕਹਿੰਦੇ ਕਾਰਵਾਈ ਕਰਾਂਗੇ ਉੱਤੇ ਵੀ।
ਕਾਰਵਾਈ ਗੱਲ ਨਹੀਂ ਸਮਝੇ, ਹੁਣ ਇਹ ਬੰਦੇ ਪੈਸੇ ਲਾ ਕੇ ਬੈਠੇ ਆ ਇੱਥੇ। ਜੇ ਬੰਦਿਆਂ ਨੇ ਪੈਸੇ ਲਾ ਕੇ ਬੈਠੇ, ਕੋਈ ਫ੍ਰੀ ਦਾ ਬੈਠਾ ਨਹੀਂਗਾ। ਅੰਦਰ ਮਾਲ ਵੀ ਅਗਲਿਆਂ ਦੇ ਪਿਆ। ਜੇ ਅਗਲੇ ਵੇਚਣਗੇ ਚਾਰ ਪੈਸੇ ਤਾਂ ਹੀ ਵੱਟਣਗੇ ਦੁਕਾਨਦਾਰ। ਜੇ ਦੁਕਾਨਦਾਰਾਂ ਦੇ ਨਜਾਇਜ਼ ਹੋ ਰਿਹਾ।
ਕਿ ਨਜਾਇਜ਼ ਹੋ ਰਹੀ ਕਾਰਵਾਈ?
ਜੇ ਇੱਧਰ ਜਗ੍ਹਾ ਅਕਵਾਇਰ ਹੀ ਨਹੀਂ ਹੋਈ ਹਲੇ। ਜੇ ਜਗ੍ਹਾ ਅਕਵਾਇਰ ਨਹੀਂ, ਆਪਣੀ ਦੁਕਾਨ ਹੈ ਜੀ।
ਆਪਣੀ ਜਗ੍ਹਾ ਇੱਧਰ? ਇਹ ਦੁਕਾਨ ਹੈ ਤੁਹਾਡੀ?
ਹਾਂ, ਪਰ ਇੱਧਰ ਜਗ੍ਹਾ ਅਕਵਾਇਰ ਹੀ ਨਹੀਂ ਹੋਈ। ਅਕਵਾਇਰ ਹੋਈ ਹੋਵੇ ਕੋਈ ਕਿੱਲਾ 2 ਕਿੱਲੇ ਇਹਨਾਂ ਨੇ ਲਏ ਹੁਣ, ਫਿਰ ਆ ਕੇ ਢਾਹ ਸਕਦੇ ਆ ਜਾਂ ਕਰ ਸਕਦੇ।
ਜਿਹੜੀ ਸੜਕ ਦੇ ਨਾਲ ਹੈ, ਉਹ ਗਮਾਡਾ ਦੀ ਜਗ੍ਹਾ ਹੈ।
ਗੱਲ ਕਹਿ ਰਿਹਾ, ਪੁੱਛ ਰਿਹਾ, ਅਕਵਾਇਰ ਹੋਈ ਹੈ ਜਗ੍ਹਾ ਪਹਿਲਾਂ ਇਹ ਪੁੱਛੋ। ਜਦੋਂ ਜਗ੍ਹਾ ਨਹੀਂ, ਰੋਡ ਤਾਂ ਛੱਡੀ ਹੋਈ ਹੈ, ਇਹਨਾਂ ਦੀ ਜ਼ਮੀਨ ਹੈ।
ਰੋਡ ਦੇ ਵਿੱਚ ਵੀ ਨਹੀਂ ਆਈ, ਰੋਡ ਦੇ ਵਿੱਚ ਵੀ ਨਹੀਂ ਆਈ? ਹਾਂਜੀ, ਹਾਂਜੀ।
ਅਸੀਂ ਕਹਿੰਦੇ ਪੁੱਡੇ ਵਾਲੇ ਨੂੰ ਪਹਿਲਾਂ ਵੀ ਲਿਖ ਕੇ ਦੇ ਤੇ ਆ ਵੀ ਸਾਨੂੰ ਪੈਸੇ ਦੇ ਦਿਓ, ਅਸੀਂ ਅੱਜੇ ਖਾਲੀ ਕਰਾ ਦੇਣੀ। ਹੁਣ ਜੇ ਕੋਈ ਪੈਸੇ ਨਹੀਂ ਦਿੱਤੇ ਕੁਛ, ਅਸੀਂ ਆਪਣੀ ਜ਼ਮੀਨ ਦੇ ਮਾਲਕ ਹੈ। ਅਸੀਂ ਆਪਣੇ ਕੋਈ ਰੋਜ਼ਗਾਰ ਦਾ ਤੋਰ ਨਹੀਂ ਹੈ, ਫਸਲ ਨੂੰ ਕੋਈ ਪੁੱਛਦਾ ਨਹੀਂ ਹੈ, ਕੋਈ ਰੇਟ ਨਹੀਂ ਹੈ ਕਿਸੇ ਚੀਜ਼ ਦਾ, ਬਿਮਾਰੀਆਂ ਪੈ ਜਾਂਦੀਆਂ। ਇਹ ਤਾਂ ਪਰੇਸ਼ਾਨ ਕਰਦੇ ਸਾਨੂੰ, ਸਾਨੂੰ ਪੈਸੇ ਦਿਓ, ਅੱਜ ਅਸੀਂ ਖਾਲੀ ਕਰਾ ਦੇਣੀ ਹੈ।
ਪਰ ਉਹ ਕਹਿ ਰਹੇ ਨੇ ਕਿ ਰੋਡ ਦੇ ਵਿੱਚ ਜਿਹੜਾ ਜਗ੍ਹਾ ਜਿਹੜੀ ਰੋਡ ਦੇ ਨਾਲ ਹੈ, ਉਹ ਸਾਡੀ ਗਮਾਡਾ ਦੀ ਬਣਦੀ ਹੈ, ਐਕਵਾਇਰ ਹੋਈ ਹੋਈ ਹੈ ਰੋਡ ਦੀ ਜਗ੍ਹਾ।
ਉਹ ਤਾਂ ਹੈਗੀ ਹੈ ਜ਼ਮੀਨ, ਸਾਨੂੰ ਇਹਦਾ ਪੈਸਾ, ਸਾਡੀ ਉਹ ਜ਼ਮੀਨ ਤੀ ਇਹ, ਉਹਦਾ ਪੈਸਾ ਸਾਨੂੰ ਮਿਲ ਲਿਆ। ਅਸੀਂ ਤਾਂ ਆਪਣੀ ਜਿਹੜੀ ਜੱਦੀ ਜਾਇਦਾਦ ਉਹਦੇ 'ਚ ਵੀ
ਨਹੀਂ, ਪਿੱਛੇ ਦੁਕਾਨਾਂ 'ਤੇ ਤਾਂ ਕੋਈ ਕਾਰਵਾਈ ਨਹੀਂ ਕਰੀ। ਉਹ ਕਹਿੰਦੇ ਇੱਥੇ ਜਿਹੜਾ ਮੇਨ ਰੋਡ ਤੇ ਗੱਡੀਆਂ ਖੜਦੀਆਂ ਜਾਂ ਕੁਝ ਹੁੰਦਾ ਹੈ, ਉਹ ਕਰਕੇ।
ਕਿਤੇ ਵੀ ਰੋਡ ਬਣਿਆ ਵਾ, ਦੁਕਾਨਾਂ ਬਣੀ ਵੀਆਂ, ਉਹ ਰੋਡ ਨੂੰ ਅਟੈਚ ਹੈ। ਪੂਰੀ ਦੁਨੀਆ 'ਮਾ ਚੱਲ ਜਾਓ ਕਿਤੇ ਵੀ, ਰੋਡ ਦੀ ਜਗ੍ਹਾ ਤੇ ਰੋਡ ਦੀ ਹੁੰਦੀ ਹੈ, ਕੋਈ ਉਰੇ ਵੱਖਰਾ ਨਹੀਂ। ਬਲਾਕ 'ਚ ਚੱਲ ਜਾਓ ਆਪਾਂ, ਸੜਕ ਦੀ ਜਗ੍ਹਾ ਪਿੱਛੇ ਦੁਕਾਨਾਂ, ਉਹ ਤਾਂ ਸਭ ਜਗ੍ਹਾ ਕਾਨੂੰਨ ਹੈ। ਉਰੇ ਹੈ ਕਿਤੇ ਵੀ ਟੋਏ ਪੱਟ ਦੋ ਮੂਹਰੇ, ਹਰ ਇੱਕ ਜਗ੍ਹਾ ਪੱਟ ਦੋ ਨਾ। ਚੰਡੀਗੜ੍ਹ ਵੀ ਦੇਖ ਲਓ।
ਤੁਸੀਂ ਕਹਿੰਦੇ ਕਿ ਜ਼ਮੀਨ ਐਕਵਾਇਰ ਹੋ ਜੇ ਤੁਹਾਡੀ?
ਹਾਂ, ਜ਼ਮੀਨ ਤੇ ਪੈਸੇ ਦੇ ਦਿਓ ਸਾਨੂੰ, ਅਸੀਂ ਖਾਲੀ ਕਰ ਦੇਣੀ ਹੈ। ਸਰਕਾਰ
ਬਿਲਕੁਲ, ਤੁਸੀਂ ਦੇਖੋ ਕਿ ਮੌਕੇ ਤੇ ਜ਼ਮੀਨ ਦੇ ਮਾਲਕ ਹੀ ਪਹੁੰਚ ਗਏ ਸੀ। ਦੂਜੇ ਪਾਸੇ ਜਿਹੜੀ ਇਹ ਹੁਣ ਲਗਾਤਾਰ ਇਹਨਾਂ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪਿੰਡ ਵਾਸੀਆਂ ਵੱਲੋਂ, ਜ਼ਮੀਨ ਦੇ ਮਾਲਕਾਂ ਵੱਲੋਂ ਦੱਸਿਆ ਰਿਹਾ ਕਿ ਇਹ ਕਾਰਵਾਈ ਨਜਾਇਜ਼ ਕੀਤੀ ਜਾ ਰਹੀ ਹੈ, ਕਿ ਅਸੀਂ ਜ਼ਮੀਨ ਅਕਵਾਇਰ ਕਰਵਾਉਣ ਨੂੰ ਵੀ ਤਿਆਰ ਹਾਂ ਕਿ ਸਾਨੂੰ ਪੈਸਾ ਦਿੱਤਾ ਜਾਵੇ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖੋ ਕਿ ਆਹ ਦੁਕਾਨਾਂ ਸੀ ਬਣੀਆਂ ਹੋਈਆਂ, ਜੋ ਕਿ ਪਿੰਡ ਵਾਸੀਆਂ ਦੀ ਜ਼ਮੀਨ ਦੇ ਵਿੱਚ ਉਹਨਾਂ ਨੇ ਕਿਰਾਏ ਤੇ ਕੁਝ ਦਿੱਤੀਆਂ ਸੀ, ਜਿਸ ਤੋਂ ਬਾਅਦ ਜਾ ਕੇ ਇਹ ਲਗਾਤਾਰ ਇਹ ਜਗ੍ਹਾ ਉੱਤੇ ਮਾਰਕੀਟ ਬਣਾ ਕੇ ਬੈਠੇ ਸੀ। ਤਾਂ ਉਸ ਤੋਂ ਬਾਅਦ ਹੁਣ JCB machine ਚਲਾ ਕੇ ਇੱਥੇ ਜਿਹੜਾ ਪੀਲਾ ਪੰਜਾ ਹੁਣ ਫੇਰਿਆ ਜਾ ਰਿਹਾ, ਜਿਸ ਤੋਂ ਬਾਅਦ ਇਹ ਐਕਟੀਵਿਟੀ ਜਿਹੜੀ ਕੀਤੀ ਜਾ ਰਹੀ ਸੀ ਤਾਂ ਉਹ ਐਕਟੀਵਿਟੀ ਖਤਮ ਕਰਨ ਦੇ ਵਿੱਚ ਲੱਗੇ ਹੋਏ ਨੇ। ਪਰ ਹੁਣ ਜਿਸ ਤਰੀਕੇ ਨਾਲ ਅਧਿਕਾਰੀ ਕਹਿ ਰਹੇ ਨੇ ਕਿ ਸਾਡੇ ਕੋਲ ਸ਼ਿਕਾਇਤਾਂ ਸੀ, ਸਾਡੇ ਕੋਲ ਜਿਹੜੀ ਇਸ ਤਰੀਕੇ ਦੀ ਰੋਡ ਦੇ ਨਾਲ ਜਗ੍ਹਾ ਹੈ ਕਿ ਉੱਥੇ ਜਿਹੜੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਸ ਕਾਰਨ ਅਸੀਂ ਇਹ ਕਾਰਵਾਈ ਜਿਹੜੀ ਕਰਨ ਲੱਗੇ ਹਾਂ। ਤੁਹਾਡੇ ਕਹਿਣ ਨੂੰ ਗੁਰਜੋਤ ਦੇ ਨਾਲ ਫਤਿਹ ਸਿੰਘ।